Mandi Gobindgarh goods transport association ਦੇ ਵਿੱਚ ਇੱਕ ਮਸਲਾ ਆਇਆ ਸਾਡੇ ਕੋਲ, ਜਿਹਦੇ ਵਿੱਚ ਇੱਕ ਟਰੱਕ ਮਾਲਕ ਵੱਲੋਂ ਵੀਡੀਓ ਵਾਇਰਲ ਕੀਤੀ ਗਈ ਸੀ, ਜਿਹੜੇ ਕਿ ਸਾਡੇ ਐਸੋਸੀਏਸ਼ਨ ਦੇ ਵੀ ਸੀਨੀਅਰ ਵਾਈਸ ਪ੍ਰਧਾਨ ਨੇ, ਤੇ ਉਹਨਾਂ ਬਾਰੇ ਕੁਝ ਗੱਲਾਂ ਇਹਨਾਂ ਨੇ ਜੋ ਕਹੀਆਂ, ਉਹਦੇ ਤੇ ਅਸੀਂ ਜੋ ਨਿਚੋੜ ਕੱਢਿਆ ਹੈ। ਇਹਨਾਂ ਨੇ ਪੱਚੀ ਟਨ ਦੇ ਉੱਤੇ ਗੱਡੀ ਬਾਰਾਂ ਟੈਰੀ ਗੁਹਾਟੀ ਵਾਸਤੇ ਜਿੰਨੇ ਭਾੜੇ ਦੇ ਵਿੱਚ ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਇੱਥੋਂ ਟਰੱਕ ਇਹਨਾਂ ਨੇ ਲੋਡ ਕੀਤਾ, ਜਿਹੜਾ ਕਿ ਇੱਕ ਤਰੀਕ ਨੂੰ ਲੋਡ ਕੀਤਾ ਗਿਆ। ਉਹ ਇਹਨਾਂ ਦਾ ਟਰੱਕ ਰਸਤੇ ਦੇ ਵਿੱਚ ਅੱਠ ਟਨ ਮਾਲ ਹੋਰ ਪਾਉਣ ਕਰਕੇ, ਓਵਰਲੋਡ ਪਾਉਣ ਕਰਕੇ, ਟਰੱਕ ਟਾਈਮ ਸਿਰ ਨਾ ਪਹੁੰਚਣ ਕਰਕੇ ਇੱਕੀ ਤਰੀਕ ਨੂੰ ਇਹਨਾਂ ਦਾ ਟਰੱਕ ਜਿਹੜਾ ਗੁਹਾਟੀ ਪਹੁੰਚ ਰਿਹਾ ਹੈ। ਉਹਦੇ ਕਰਕੇ ਵਪਾਰੀ ਨੇ ਇਹਨਾਂ ਦਾ ਭਾੜਾ ਰੋਕਿਆ, ਜਿਹਦੇ ਵਿੱਚ ਅਸੀਂ Mandi Gobindgarh ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਵੀ ਜਦੋਂ ਵਪਾਰੀ ਇਹਨਾਂ ਨੂੰ ਭਾੜਾ ਪਾਊਗਾ ਟਰਾਂਸਪੋਰਟਰ ਨੂੰ, ਤਾਂ ਇਹਨਾਂ ਦਾ ਭਾੜਾ ਅਸੀਂ ਦਵਾਵਾਂਗੇ।
ਬਾਈ ਜੀ, ਕਿੰਨੇ ਦਿਨ ਐਂ ਵੀ ਦੱਸੋ ਜੀ।
ਤੇ ਉਹਦੇ ਵਿੱਚ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਵੀ ਜਿਹੜਾ ਟਰਾਂਸਪੋਰਟਰ ਆ ਇਹ ਕੱਲੀ ਕੱਲੀ ਗੱਡੀ ਦੇ ਵਿੱਚੋਂ ਇੰਨਾ ਵਾਧਾ ਖਾਂਦਾ ਹੈ, ਵੀ ਇਹ ਚਾਸੀਆਂ ਲੈ ਕੇ ਆਉਂਦੇ ਨੇ ਜਾਂ ਕੁਛ, ਇਸ ਗੱਲ ਉੱਤੇ ਇਸ ਜਵਾਨ ਨੇ ਆਪਣੀ ਗਲਤੀ ਮੰਨੀ ਆ।
ਹਾਂਜੀ ਹਾਂਜੀ, ਜ਼ਰੂਰ ਮੰਨੀ ਜੇ ਕੋਈ
ਇਹ ਜਿਹੜੀਆਂ ਬਿਲਟੀਆਂ ਨੇ, ਇਹਨੇ ਜਿਹੜਾ ਕਿ ਐਡਵਾਂਸ ਹੋ ਕੇ ਇੱਕ ਬਿਲਟੀ ਦੇ ਵਿੱਚ ਗਿਆਰਾਂ ਹਜ਼ਾਰ ਬੈਲੈਂਸ ਆ ਤੇ ਦੂਜੀ ਬਿਲਟੀ ਦੇ ਵਿੱਚ ਚੌਦਾਂ ਹਜ਼ਾਰ ਰੁਪਇਆ ਬੈਲੈਂਸ ਆ, ਜਿਹਨੂੰ ਕਿ ਇਹ ਮੁੰਡਾ ਇੱਕ ਚੌਦਾਂ ਹਜ਼ਾਰ ਨੂੰ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਸਮਝ ਕੇ ਇਹਨੇ ਵੀਡੀਓ ਵਾਇਰਲ ਕਰਤੀ ਵੀ ਮੇਰਾ ਇੱਕ ਲੱਖ ਪੱਚੀ ਹਜ਼ਾਰ ਭਾੜਾ ਹੈ, ਵੀ ਜਿਹੜੀ ਬਿਲਟੀ ਆ ਇੱਕ ਲੱਖ ਚਾਲੀ ਦੀ ਬਣੀ ਹੋਈ ਆ, ਜਦ ਕਿ ਇਹ ਪ੍ਰੋਪਰ ਬਿਲਟੀ ਇੱਕ ਲੱਖ ਪੱਚੀ ਹਜ਼ਾਰ ਦੀ ਹੀ ਹੈ। ਜਿੰਨਾ ਕਿ ਭਾੜਾ ਟਰੱਕ ਨੂੰ ਲਾਇਆ ਗਿਆ, ਇਹ ਪੂਰੇ ਉਨੇ ਹੀ ਰੇਟ ਦੀ ਬਿਲਟੀ ਬਣੀ ਹੋਈ ਆ। ਤੇ ਇਹਨੇ ਇਹ ਵੀ ਸਪਸ਼ਟੀਕਰਨ ਦਿੱਤਾ ਕਿ ਮੈਂ ਪਹਿਲਾਂ ਤੋਂ ਵੀ ਇੱਥੇ ਟਰਾਂਸਪੋਰਟ ਦੇ ਵਿੱਚੋਂ ਟਰੱਕ ਲੋਡ ਕਰਕੇ ਜਾਂਦਾ ਹੈ, ਜਿੰਨੇ ਟਰੱਕ ਦੇ ਭਾੜੇ ਵਾਸਤੇ ਮੇਰਾ ਟਰੱਕ ਲਾਇਆ ਜਾਂਦਾ ਹੈ, ਮੈਨੂੰ ਪ੍ਰੋਪਰ ਓਨਾ ਹੀ ਭਾੜਾ ਇਹਨਾਂ ਟਰਾਂਸਪੋਰਟਰ ਵੱਲੋਂ ਦਿੱਤਾ ਜਾਂਦਾ ਹੈ।
ਬਹੁਤ ਚਿਰ ਦੇ ਜੁੜੇ ਹੋਏ ਆ ਜੀ।
ਇਸ ਨੇ ਪਤਾ ਨਹੀਂ ਕੀ ਸਮਝ 'ਚ ਆਈ ਇਹਦੇ ਕੇਸ ਲੋਟ, ਇਹਨੇ ਇਹ ਵੀਡੀਓ ਵਾਇਰਲ ਕਰਤੀ। ਸੋ ਇਹਨੇ ਇੱਥੇ ਆ ਕੇ ਸਪਸ਼ਟੀਕਰਨ ਦਿੱਤਾ ਹੈ, ਇਹਨੇ ਆ ਕੇ ਸਪਸ਼ਟੀਕਰਨ ਦਿੱਤਾ ਆਪਣਾ।
ਨਹੀਂ, ਆਪਣਾ ਕੋਈ ਦਿਲ ਨਹੀਂ ਸੀ ਹੈਗਾ ਸਰ ਵੀਡੀਓ ਵਾਇਰਲ ਕਰਦਾ।
ਸੋ ਅਸੀਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਇੱਥੇ ਇਦਾਂ ਦਾ ਕੋਈ ਨਹੀਂ, ਅਸੀਂ ਇੱਥੇ ਸਾਡੀ ਜਿੰਨੀ ਐਸੋਸੀਏਸ਼ਨ ਆ, ਸਾਡੇ ਵਿੱਚ ਕਦੇ ਕੋਈ ਇਹੀ ਇਦਾਂ ਦੀ ਕੋਈ ਹੇਰਫੇਰ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਸਾਰੇ ਜਿੰਨੇ ਟਰਾਂਸਪੋਰਟਰ ਭਰਾ ਨੇ, ਹੁਣ ਤੋਂ ਨਹੀਂ, ਇਹ ਬਹੁਤ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਤੋਂ ਪੁਰਾਣੇ ਟਰਾਂਸਪੋਰਟਰ ਬੈਠੇ ਨੇ ਤੇ ਤਕਰੀਬਨ ਸਾਰੇ ਆਲ ਓਵਰ ਇੰਡੀਆ ਦੇ ਵਿੱਚ ਸਾਡੀ ਐਸੋਸੀਏਸ਼ਨ ਨੂੰ ਸਾਰੇ ਜਾਣਦੇ ਵੀ ਨੇ, ਕਿਉਂਕਿ ਜਿਹੜਾ Mandi Gobindgarh ਇੱਕ ਹੈਗਾ ਇਹ ਲੋਹੇ ਦਾ ਹੱਬ ਆ ਸਾਡਾ, ਸਾਰੇ ਪਾਸੇ ਸਾਰਿਆਂ ਨਾਲ ਵਾਹ ਵਾਸਤਾ ਪੈਂਦਾ ਰਹਿੰਦਾ। ਜਿਹਨੂੰ ਵੀ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਇੱਥੇ ਅੱਗੇ ਵਾਸਤੇ ਹੀ ਬੈਠੇ ਆ, ਪਹਿਲਾਂ ਹੀ ਬੈਠੇ ਆ ਅਸੀਂ। ਇਹਦੇ ਵਿੱਚ ਸਾਨੂੰ ਕੋਈ ਇਹ ਨਹੀਂ ਹੈ ਵੀ ਅਸੀਂ ਐਸੋਸੀਏਸ਼ਨ ਦੇ ਕਿਸੇ ਲਾਲਚ ਨੂੰ ਜਾਂ ਕਿੱਦਾਂ, ਸਾਨੂੰ ਇਹ ਹੁੰਦਾ ਸਾਡਾ ਕੋਈ ਟਰਾਂਸਪੋਰਟਰ ਭਰਾ, ਟਰੱਕ ਵਾਲਾ ਭਰਾ ਕੋਈ ਹੈਰਾਨ ਨਾ ਹੋਵੇ, ਅਸੀਂ ਇਹਦੇ ਕਰਕੇ ਕਿਸੇ ਡਰਾਈਵਰ ਭਾਈ ਨੂੰ ਕੋਈ ਦਿੱਕਤ ਨਾ ਆਵੇ, ਅਸੀਂ ਉਸ ਕਰਕੇ ਇੱਥੇ ਬੈਠੇ ਆ। ਕਿਉਂਕਿ ਅਸੀਂ ਪਿੱਛੇ ਇੱਥੇ ਗੋਬਿੰਦਗੜ੍ਹ ਐਸੋਸੀਏਸ਼ਨ ਵੱਲੋਂ ਕੰਡਿਆਂ ਦਾ ਵੀ ਮੁੱਦਾ ਚੱਕਿਆ ਸੀ, ਟਰੱਕਾਂ ਦੇ ਡਾਲਿਆਂ ਦਾ ਵੀ ਮੁੱਦਾ ਚੱਕਿਆ ਸੀ, ਜਿਹਦੇ ਵਿੱਚ ਅਸੀਂ ਉਹਨੂੰ ਕੁਝ ਹੱਦ ਤੱਕ ਕੰਟਰੋਲ ਕੀਤਾ, ਅੱਗੇ ਨੂੰ ਵੀ ਸਾਡੀ ਟਰਾਈ ਚੱਲਦੀ ਆ। ਪਰ ਇਹ ਇਹਨੂੰ ਅਸੀਂ ਸਮਝਾਇਆ ਮੁੰਡੇ ਨੂੰ ਵੀ ਅੱਗੇ ਤੋਂ ਇਦਾਂ ਦੀਆਂ ਵੀਡੀਓ ਤੁਸੀਂ ਨਾ ਪਾਓ, ਕਿਉਂਕਿ ਜਿਹਦੇ ਵਾਸਤੇ ਆਪਾਂ ਨੂੰ ਬਾਅਦ ਚ ਗਲਤੀ ਮੰਨਣੀ ਪਵੇ। ਕਿਸੇ ਗੱਲ ਤੋਂ ਆਪਾਂ ਟਰਾਂਸਪੋਰਟਰ ਦੀ ਮੁਫਤ ਦੀ ਬਦਨਾਮੀ ਕਰੀਏ, ਉਹ ਵਧੀਆ ਗੱਲਾਂ ਨਹੀਂ ਹੈਗੀਆਂ।
ਆਪਾਂ ਵੀ ਬਾਊ ਜੀ ਮਜਬੂਰ ਹੋ ਕੇ ਹੀ ਪਾਈ ਆ ਜੀ।
ਤੇ ਇਹਨਾਂ ਨੂੰ ਹੁਣ ਇਹ ਮੁੰਡਾ ਤੁਹਾਨੂੰ ਦੱਸੂਗਾ ਵੀ ਜਿਹੜਾ ਟਰਾਂਸਪੋਰਟ ਦਾ ਇਹਨੇ ਨਾਂ ਵੀ ਜਿਹੜਾ ਖੰਨਾ ਗੋਬਿੰਦਗੜ੍ਹ ਕੈਰੀਅਰ ਆ, ਤੇ ਇਹਨੇ ਕਿਹਾ ਵੀ ਖੰਨਾ ਗੋਬਿੰਦਗੜ੍ਹ ਕੰਪਨੀ ਆ ਜੀ, ਵੀ ਇਹ ਇੰਨਾ ਵਾਧਾ ਖਾਂਦੇ ਨੇ, ਇੱਕ ਲੱਖ ਚਾਲੀ ਹਜ਼ਾਰ ਦੀ ਬਿਲਟੀ ਆ। ਇਹਨੂੰ ਚਲੋ ਨਹੀਂ ਪਤਾ ਲੱਗਿਆ, ਇਹਨੇ ਜਿਹੜੀਆਂ ਪਿੱਛੇ ਜ਼ੀਰੋਆਂ ਲਿਖੀਆਂ, ਇਹ ਚੌਦਾਂ ਹਜ਼ਾਰ ਨੂੰ ਇੱਕ ਲੱਖ ਚਾਲੀ ਹਜ਼ਾਰ ਸਮਝ ਕੇ ਅਨਾਉਂਸ ਕਰਤਾ। ਤੇ ਅੱਗੇ ਵੀ ਜਦੋਂ ਇਹ ਟਰੱਕ ਭਰਦਾ, ਇਹ ਜਿੰਨੇ ਦੇ ਵਿੱਚ ਟਰੱਕ ਦੀ ਇਹਦੀ ਗੱਲ ਹੁੰਦੀ ਆ, ਓਨਾ ਹੀ ਇਹਨੂੰ ਪ੍ਰੋਪਰ ਭਾੜਾ ਮਿਲਦਾ। ਇਹ ਮੁੰਡਾ ਤੁਹਾਨੂੰ ਆਪ ਦੱਸ ਦਿੰਦਾ ਜੀ। ਧੰਨਵਾਦ।
ਠੀਕ ਆ, ਆਪਾਂ ਤਾਂ ਮਿਲਦਾ ਹੀ ਸਾਰਾ ਭਾੜਾ ਜੀ, ਪ੍ਰੋਪਰ ਮਿਲਦਾ ਬਾਈ ਜੀ ਸਾਨੂੰ ਭਾੜਾ। ਸਾਡਾ ਕੋਈ ਪੈਸਿਆਂ ਕਰਕੇ ਉਹਦੇ ਕਰਕੇ ਹੋ ਗਿਆ ਜੀ।
ਦੱਸ
ਸਾਡਾ ਹੁਣ ਕਹਿੰਦੇ ਨੇ ਵੀਹ ਦਿਨ ਦਾ ਜਾਣੀ ਟਾਈਮ ਲੈਂਦੇ ਨੇ ਬਾਈ ਹੁਣੀ, ਕਹਿੰਦੇ ਵੀ ਵੀਹ ਦਿਨਾਂ ਤੱਕ ਤੈਨੂੰ ਪੇਮੈਂਟ ਤੇਰੀ ਪੱਚੀ ਹਜ਼ਾਰ ਰੁਪਈਆ ਬਾਈ ਜੀ, ਕੋਈ ਦਿਹਾੜੀ ਦੂੜੀ ਜੀ।
ਤੂੰ ਦੱਸ ਤੂੰ ਦੱਸ ਵੀ ਮੇਰੀ ਗੱਡੀ ਇੱਕ ਤਰੀਕ ਨੂੰ ਭਰੀ ਆ, ਵੀ ਮੈਂ ਇੱਕੀ ਨੂੰ ਖਾਲੀ ਕੀਤੀ,
ਇੱਕ ਤਰੀਕ ਨੂੰ ਆਪਣੀ ਗੱਡੀ ਭਰੀ ਆ ਜੀ, ਇੱਕੀ ਤਰੀਕ ਨੂੰ ਆਪਣੀ ਗੱਡੀ ਖਾਲੀ ਹੋਈ ਆ।
ਗੱਡੀ ਲੇਟ ਹੋਣ ਕਰਕੇ।
ਜਾਣੀ ਗੱਡੀ ਲੇਟ ਕਰਕੇ ਸਾਡਾ ਮਸਲਾ ਹੱਲ ਹੋਇਆ, ਜਾਣੀ ਗੱਡੀ ਲੇਟ ਮਾਲ ਕੋਈ ਖਰਾਬ ਹੋਣੇ ਵਾਲਾ ਨਹੀਂ ਸੀ। ਇਹ ਮਜਬੂਰੀਆਂ ਸਭ ਦੇ ਪੈ ਜਾਂਦੀਆਂ ਨੇ, ਇਹ ਆਪਣੇ ਇਕੱਲੇ ਦੇ ਸਾਡੇ ਤੇ ਪੈ ਗਈ। ਹੁਣ ਅਸੀਂ ਤਾਂ ਕਰਕੇ ਹੈਰਾਨ ਹੋਏ ਆ, ਉਹਦੇ ਕਰਕੇ ਸਾਨੂੰ। ਹਾਂਜੀ,
ਉਹ ਵੀ ਕਹਿ ਕਿ ਮੇਰੀ ਮੈਂ ਝੂਠ ਪਾਈ ਆ ਵੀ ਜਿਹੜਾ ਮੈਂ ਕਿਹਾ ਵੀ ਇਹ ਗੱਡੀਆਂ ਪਾਉਂਦੇ ਕਰਦੇ ਨੇ ਵੀ ਉਹ ਮੈਂ ਕਹਿ
ਨਾ ਨਾ ਉਹ ਵੀ ਆਪਾਂ ਚਲੋ ਆਪਾਂ ਨੇ ਉਹ ਗੱਲ ਸਰ ਗੁੱਸੇ 'ਚ ਕਹਿ ਹੋ ਗਿਆ।
ਕਹਿ ਫਿਰ ਕਹਿ ਨਾ।
ਜਦ ਬੰਦੇ ਨੂੰ ਜਿਹੜੀ ਇਹ ਗੱਡੀਆਂ ਪਾਉਂਦੇ ਨੇ, ਹੁਣ ਪਾਈ ਆ ਜਿਹੜੀ ਸੋਲਾਂ ਚੱਕੀ, ਪੂਰੀ ਇਮਾਨਦਾਰੀ ਨਾਲ ਪਾਈ ਆ, ਪੂਰੀ ਲਗਨ ਦੇ ਨਾਲ ਪਾਈ ਆ, ਠੀਕ ਆ ਨਾ। ਇਹ ਆਪਾਂ ਨੇ ਜਾਣ ਕੇ ਕਹਿਤਾ, ਆਪਾਂ ਨੂੰ ਐਂ ਤੀ ਵੀ ਤਕਲੀਫ ਤਾਂ ਹੁਣ ਕੀ ਕਰੀਏ, ਹੁਣ ਕਰਨ ਤਾਂ ਲੱਗੇ ਹੁਣ ਮਾੜਾ ਚੰਗੀ ਤਰ੍ਹਾਂ, ਉਹਦੇ ਕਰਕੇ ਸਾਤੋਂ ਗਲਤੀ ਹੋ ਗਈ।
ਉਹ ਜੀ ਬਾਈ ਜੀ ਨੇ ਇਹ ਜਿਹੜੀ ਵੀਡੀਓ ਬਾਈ ਜੀ ਵਾਇਰਲ ਕਰੀ, ਇਹ ਵੀਡੀਓ ਗੁੱਸੇ ਦੇ ਗੁੱਸੇ ਦੇ ਵਿੱਚ ਆ ਕੇ
ਹਾਂ ਬਾਈ, ਆ ਇਹਦਾ ਕੈਰੀਅਰ ਦਾ ਬਾਈ ਰਹਿ ਗਿਆ।
ਕੋਈ ਨਹੀਂ, ਮੈਂ
ਵੀਡੀਓ ਵਾਇਰਲ ਕਰੀ ਆ। ਤੇ ਜਿਹੜਾ ਟਰਾਂਸਪੋਰਟ ਦਾ ਨਾਮ ਆ, ਉਹ ਹੈਗਾ ਨਿਊ ਖੰਨਾ ਗੋਬਿੰਦਗੜ੍ਹ ਕੈਰੀਅਰ, ਤੇ ਇਹਨੇ ਨਿਊ ਖੰਨਾ ਗੋਬਿੰਦਗੜ੍ਹ ਕੰਪਨੀ ਕਹਿਤਾ ਸੀਗਾ।
ਕੈਰੀਅਰ ਕੰਪਨੀ ਕਹਿ ਹੋ ਗਿਆ ਜੀ, ਉਹਦੀ ਆਪਾਂ ਗਲਤੀ ਮੰਨਦੇ ਆ ਸਰ।
ਤੇ ਬਾਕੀ ਬਹਾਦਰ ਸਿੰਘ ਹੁਣੀ ਕੋਲ ਬੈਠੇ ਨੇ, ਇਹ ਕਹਿੰਦੇ ਵੀ ਜਦ ਅਸੀਂ ਹੁਣ ਪਾਰਟੀ ਨਾਲ ਗੱਲ ਕਰ ਰਹੇ ਆ।
ਇਹਨਾਂ ਦੀ ਵੀ ਮੜੀ ਲੈ ਲਿਓ।
ਤੇ ਬਾਕੀ ਆ ਦੱਸੋ ਬਹਾਦਰ ਸਿੰਘ ਜੀ,
ਸਰ ਕਿੰਨਾ?
ਨਹੀਂ, ਉਹ
ਮੇਰਾ ਤਾਂ ਇਹੀ ਕਹਿਣਾ ਜੀ, ਮੈਂ ਕਦੇ ਭਾੜੇ ਨੂੰ ਨਾ ਨਹੀਂ ਕਰੀ ਹੈਗੀ।
ਹਾਂ,
ਇੱਕ ਲੱਖ ਪੱਚੀ ਹਜ਼ਾਰ ਦੀ ਗੱਡੀ ਲੱਗੀ ਆ। ਜਿਹੜਾ ਕਹਿੰਦਾ ਵੀ ਵਾਧੇ ਕਰਦਾ ਕਰਦਾ ਇਹਦੀਆਂ ਫਜ਼ੂਲ ਦੀਆਂ ਗੱਲਾਂ ਦੀਆਂ, ਇਸ ਗੱਲ ਦੀ ਇਹ ਮਾਫੀ ਮੰਗਦਾ, ਇਹ ਮੰਗਦਾ ਤੁਹਾਡੇ ਸਾਹਮਣੇ ਮਾਫੀ ਮੰਗ ਰਿਹਾ, ਦਿਖਾ ਦੇ ਜੀ, ਦਿਖਾ ਦੇ।
ਉਹਨਾਂ ਮੰਗਦੇ ਜੀ ਆਪਾਂ। ਹੂੰ ਜਿੰਨੀ ਵਾਰ ਵੀ ਆਪਣੀ ਬਾਈ ਜੀ ਗੱਡੀ, ਨਾ ਨਾ ਕੋਈ ਨਾ, ਸਾਰੇ ਬੰਦੇ ਆਪਣੇ, ਨਹੀਂ ਨਹੀਂ ਸਾਰੇ ਬੰਦੇ ਆਪਣੇ ਬੈਠੇ ਨੇ ਬਾਈ ਜੀ।
ਕੋਈ ਤੁਹਾਡੇ ਤੇ ਦਬਾਅ ਤਾਂ ਨਹੀਂ ਹੈਗਾ ਉਰੇ? ਫਿਰ ਕੱਲ ਕੱਲ ਨੂੰ ਆ ਦੇ ਵਿੱਚ ਕਮੈਂਟ ਆਉਣ ਲੱਗਦੇ ਨੇ ਬਈ ਗਰੀਬ ਢਾ ਲਿਆ, ਗਰੀਬ ਨੂੰ ਬਿਠਾ ਲਿਆ।
ਇੱਕ ਮਿੰਟ, ਇਹ ਸਾਰੇ ਬਾਈ ਜੀ
ਹੋਈ ਆ ਤੇ ਇਹਦਾ ਟਰਾਂਸਪੋਰਟਰ ਵੀ ਕੋਲ ਬੈਠੇ ਨੇ ਜਿਨ੍ਹਾਂ ਦੀ ਇਹ ਬਿਲਟੀ ਆ ਤੇ ਜਿਨ੍ਹਾਂ ਦੀ ਬਿਲਟੀ ਆ ਬੈਠੇ।
ਇੱਧਰ ਨਹੀਂ ਆ ਬੈਠੇ
ਇਹ ਜਿਹੜਾ ਇਹ ਤੋਂ ਗਲਤੀ ਨਾਲ ਕੀ ਕਿਹਾ ਗਿਆ, ਕਹਿੰਦਾ ਵੀ ਇੱਕ ਲੱਖ ਚਾਲੀ ਹਜ਼ਾਰ ਦੀ ਬਿਲਟੀ ਆ ਇਹ।
ਇਹ ਬੇਟੀ ਫਿਰ ਆਈ,
ਆ ਤੁਸੀਂ ਚੈੱਕ ਕਰ ਲਓ, ਇਹ ਚੌਦਾਂ ਹਜ਼ਾਰ ਦੀ ਆ, ਨਾ ਕਿ ਇੱਕ ਲੱਖ ਚਾਲੀ ਹਜ਼ਾਰ। ਹਾਂਜੀ, ਚੌਦਾਂ ਹਜ਼ਾਰ ਹੈ ਨਾ।
ਇਹਦਾ ਆਪਾਂ ਨੂੰ ਜ਼ੀਰੋ ਦਾ ਸ- ਸਫਰ ਪੈ ਗਿਆ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਲੱਗਿਆ।
ਹਾਂ, ਇਹ ਜ਼ੀਰੋਆਂ ਭੁੱਲ ਗਿਆ ਸੀ।
ਹੂੰ
ਗੱਡੀ ਇਹ ਇੱਕ ਲੱਖ ਪੱਚੀ ਹਜ਼ਾਰ ਚ ਗੋਬਿੰਦਗੜ੍ਹੋਂ ਭਰੀ ਸੀਗੀ ਗੁਹਾਟੀ ਵਾਸਤੇ, ਉਦੋਂ ਬਾਅਦ ਚ ਬਾਈ ਨੇ ਇੱਕ ਤਰੀਕ ਨੂੰ ਉਰੋਂ ਭਰੀ ਆ, ਸੱਤ ਤਰੀਕ ਨੂੰ ਇਹ ਗੱਡੀ ਟੈਕਸ ਵਾਲਿਆਂ ਨੇ ਫੜ ਲਈ ਸਹਾਰਨਪੁਰ, ਜਿਹਦੇ ਵਿੱਚ ਪੱਚੀ ਟਨ ਮਾਲ ਉਰੋਂ ਬਾਈ ਨੇ ਪਾਇਆ ਸੀ ਬਾਰਾਂ ਚੱਕੀ ਚ, ਤੇ ਅੱਠ ਟਨ ਮਾਲ ਤੁਸੀਂ ਸਹਾਰਨਪੁਰੋਂ ਇਹਨਾਂ ਨੇ ਪਾ ਲਿਆ ਤੇ ਉਹਦਾ ਟਰਾਂਸਪੋਰਟਰ ਨਾਲ ਕੋਈ
ਉੱਥੋਂ ਜਾ ਕੇ ਸਹਾਰਨਪੁਰੋਂ ਪਾਇਆ। ਨਹੀਂ, ਉਹ ਤਾਂ ਬਿਨਾਂ ਦੱਸਿਆ ਸੀ, ਕਾਹਦੇ ਦੱਸਿਆ ਜੀ? ਹੁਣ ਗੱਡੀ ਤਾਂ ਸਾਡੀ ਆ ਜੀ।
ਟਰਾਂਸ ਉਹ ਬਾਈ ਟਰਾਂਸਪੋਰਟਰ ਨਾਲ ਕੋਈ ਇਹਨਾਂ ਦਾ ਗੱਲਬਾਤ ਨਹੀਂ ਹੋਈ।
ਹਾਂਜੀ ਹਾਂਜੀ।
ਇਹਨਾਂ ਨੇ ਆਪਣੀ ਮਰਜ਼ੀ ਨਾਲ ਅੱਠ ਟਨ ਉਹ ਜਿਹੜਾ ਮਾਲ ਪਾ ਲਿਆ, ਉਹ ਵੀ ਗਾਹਾਂ ਦੋ ਨੰਬਰ ਦੇ ਵਿੱਚ ਨਿਕਲਿਆ। ਗੱਡੀ ਟੈਕਸ ਵਾਲਿਆਂ ਨੇ ਰੋਕ ਕੇ ਗੱਡੀ ਬਾਉਂਡ ਕਰਤੀ।
ਜਿਹੜਾ ਬਾਬੂ ਜੀ ਥੱਲੇ ਵਾਲਾ ਮਾਲ, ਉਹ ਵੀ ਦੋ ਨੰਬਰ ਦਾ ਜੀ, ਫਿਰ ਤਾਂ ਹੀ ਉਹਨਾਂ ਜੁਰਮਾਨਾ ਭਰਿਆ ਜੀ।
ਹਾਂ ਹਾਂ ਹਾਂ। ਤੇ ਉਦੋਂ ਬਾਅਦ ਚ ਜਿਹੜੇ ਥੱਲੇ ਵਾਲੇ ਮਾਲ ਦੇ ਕਾਗਜ਼ ਪੱਤਰ ਚੈੱਕ ਕਰੇ ਗਏ, ਉਹ ਵੀ ਗਲਤ ਪਾਏ ਗਏ, ਤੇ ਜਿਹਦੇ ਨਾਲ ਪੰਜ ਲੱਖ ਰੁਪਈਆ ਪਲੰਟੀ ਤਾਂ ਲੋਹੇ ਵਾਲੀ ਪਾਰਟੀ ਨੂੰ ਲੱਗ ਗਈ,
ਹਾਂਜੀ।
ਬੈਂਕ ਰੇਟ।
ਬੈਂਕ ਸੌਲਟੀ, ਤੇ ਸੱਤਰ ਹਜ਼ਾਰ ਰੁਪਈਆ ਲੱਗ ਗਿਆ ਫਰਨੀਚਰ ਵਾਲਿਆਂ ਨੂੰ।
ਬੈਂਕ ਸਿਕਿਉਰਿਟੀ।
ਹਾਂ, ਉਹਨਾਂ ਦੀ ਸਿਕਿਉਰਿਟੀ ਲੱਗ ਗਈ ਜਿਹੜੀ ਇਹ ਬਾਈ ਕਹਿੰਦਾ।
ਹੂੰ, ਬੈਂਕ ਸਿਕਿਉਰਿਟੀ।
ਤੇ ਉਦੋਂ ਬਾਅਦ ਚ ਗੱਡੀ ਇੱਕੀ ਤਰੀਕ ਨੂੰ ਜਾ ਕੇ ਗੁਹਾਟੀ ਇਹ ਪਹੁੰਚ ਗਈ।
ਹਾਂਜੀ, ਖਾਲੀ ਹੋ ਗਈ।
ਇੱਕ ਨੂੰ ਭਰ ਕੇ ਗੋਬਿੰਦਗੜ੍ਹੋਂ ਰਾਹ 'ਚ ਜਿਹੜੇ ਇਹਨਾਂ ਦੇ ਦਸ ਬਾਰਾਂ ਦਿਨ ਟੁੱਟੇ, ਕੁਝ ਹੋਇਆ, ਉਹ ਚਾਹੇ ਇਹਨਾਂ ਦੀ ਗਲਤੀ ਚਾਹੇ ਵਪਾਰੀ ਦੀ ਗਲਤੀ।
ਉਹ ਵੀ ਸਾਡਾ ਇੱਕ ਡਰਾਈਵਰ ਭੱਜ ਗਿਆ ਜੀ ਇਕੱਲਾ ਭਾਈ ਦੀ, ਹੌਲੀ ਹੌਲੀ ਜਾਂਦਾ ਰਿਹਾ ਜੀ। ਉਹ ਤਾਂ ਕਹਿੰਦਾ ਮੈਨੂੰ ਡਰੇ ਬਹੁਤ ਲੱਗਦਾ, ਹੁਣ ਮਾਲ ਵੀ ਬਚਾਉਣਾ ਹੀ, ਦੱਸੋ ਕੀ ਕਰੀਏ।
ਤੇ ਬਾਈ ਉਹਨਾਂ ਦਾ ਡਰਾਈਵਰ ਵੀ ਭੱਜ ਗਿਆ ਸੀ ਭਾਈ।
ਪੰਜ ਹਜ਼ਾਰ ਰੁਪਇਆ ਲੈ ਕੇ ਉਹ ਉੱਡ ਗਿਆ ਜੀ। ਹੁਣ ਇਹਦਾ ਵਿਚਾਰਾ ਡਰਦਾ ਡਰਦਾ ਬਹੁਤ ਔਖਾ ਗਿਆ।
ਹਾਂਜੀ।
ਕਦੇ ਕਹੇ ਭਾਈ ਐ ਗੁਰੂ, ਦੋ ਜਵਾਕ ਨੇ ਇਹਦੇ, ਕਦੇ ਦਿਨ ਚ ਗੱਡੀ ਚਲਾਵੇ, ਕਦੇ ਰਾਤ ਨੂੰ ਦੋ
ਹੂੰ। ਤੇ
ਉਹ
ਚਾਰ ਘੰਟੇ ਚਲਾਇਆ
ਜਦ
ਗੱਲ ਗੱਲ ਕਰ ਕੰਮ ਦੀ ਗੱਲ।
ਕਰੇ।
ਜਦ ਗੱਡੀ ਉੱਥੇ ਜਾ ਕੇ ਬਾਈ ਖਾਲੀ ਹੋ ਗਈ, ਵਪਾਰੀ ਨੇ ਭਾੜਾ ਦੇਣ ਤੋਂ ਇਨਕਾਰ ਕਰਤਾ, ਜਿਹਦੇ ਵਿੱਚੋਂ ਲੱਖ ਰੁਪਈਆ ਵੀਰ ਨੂੰ ਐਡਵਾਂਸ ਮਿਲਿਆ ਹੋਇਆ, ਪੱਚੀ ਹਜ਼ਾਰ ਰੁਪਈਆ ਲੈਣਾ ਸੀਗਾ ਜਿਹੜਾ ਕਿ ਟਰਾਂਸਪੋਰਟਰ ਨੇ ਦੇਣਾ ਸੀ।
ਹਾਂਜੀ ਮੇਰੇ
ਤੇ ਟਰਾਂਸਪੋਰਟਰ ਨੇ ਆ ਬਾਈ ਹੋਣੀ ਬੈਠੇ ਨੇ, ਇਹਨਾਂ ਨੇ ਇੱਕ ਲੱਖ ਪੱਚੀ ਹਜ਼ਾਰ ਤੁਸੀਂ ਵਪਾਰੀ ਤੋਂ ਲੈਣਾ ਸੀ, ਇੱਕ ਲੱਖ ਪੱਚੀ ਤੁਸੀਂ ਇਹਨਾਂ ਨੂੰ ਦਿੱਤਾ।
ਹਾਂਜੀ, ਇੱਕ ਲੱਖ ਪੱਚੀ ਹਜ਼ਾਰ। ਇੱਕ ਲੱਖ ਰੁਪਇਆ ਦਿੱਤਾ ਇਹਨਾਂ ਨੂੰ, ਪੱਚੀ ਹਜ਼ਾਰ ਬਕਾਇਆ। ਉਹ ਪਾਰਟੀ ਇਹ ਕਹਿੰਦਾ ਮੇਰਾ ਮਾਲ ਗਿੱਲਾ ਕਰਤਾ, ਤਾਂ ਕਰਕੇ ਉਹਨੇ ਰੋਕਿਆ ਵਾ, ਪਰ ਮੈਂ ਉਹਨੂੰ ਮਨਾ ਨਹੀਂ ਕਰਿਆ ਵੀ ਤੈਨੂੰ ਭਾੜਾ ਨਹੀਂ ਦੇਣਾ। ਵੀ ਪਾਰਟੀ ਮੇਰੀ ਗੱਲ ਹੋ ਰਹੀ ਆ, ਉਹ ਕਹਿੰਦੀ ਮੈਂ ਦਸ ਦਿਨ ਚ ਵੀਹ ਦਿਨ ਦੇ ਵਿੱਚ ਭਾੜਾ ਇਹਨਾਂ ਨੂੰ ਦਊਂਗਾ, ਵੀ ਇਹਦੇ ਆਪਾਂ ਪੈਸੇ ਮਾਰਦੇ ਨਹੀਂ ਹੈਗੇ ਯਾਰ।
ਨਹੀਂ ਦਸ
ਮੈਂ ਇਹਨਾਂ ਦੇ ਜਿੰਨੇ ਵੀ ਬੰਦਿਆਂ ਤੋਂ ਫੋਨ ਆਏ ਨੇ, ਮੈਂ ਹਰੇਕ ਨੂੰ ਇਹ ਕਿਹਾ ਵੀ ਜਿਹੜਾ ਇਹਦਾ ਪੱਚੀ ਹਜ਼ਾਰ ਬਕਾਇਆ ਰਹਿੰਦਾ ਮੈਂ ਤੁਹਾਡਾ ਦਵਾਉਂਗਾ, ਤੁਹਾਡਾ ਕੱਟਾ ਨਹੀਂ ਦਿੰਦਾ ਹੈਗਾ। ਮੇਰੇ ਨਾਲ ਵਾਰ-ਵਾਰ ਗੱਲ ਇਹ ਹੁੰਦੀ ਰਹੀ ਆ। ਪਰ ਇਹ ਮੈਨੂੰ ਫੋਨ ਤੇ ਵੀ ਫਿਰ ਬਾਅਦ ਦੇ ਵਿੱਚ ਰਿਕਾਰਡਿੰਗ ਵੀ ਹੈਗੀ ਮੇਰੇ ਕੋਲ। ਇਹਨੇ ਮੈਨੂੰ ਕਿਹਾ ਵੀ ਅੰਕਲ ਜੀ ਕੋਈ ਗੱਲ ਨਹੀਂ, ਸੌਰੀ, ਮੈਂ ਤੁਹਾਡੇ ਪੈਰੀਂ ਹੱਥ ਲਾਉਣ ਨੂੰ ਵੀ ਤਿਆਰ ਆ, ਮੇਰੇ ਕੋਲ ਰਿਕਾਰਡਿੰਗ ਹੈਗੀ। ਪਰ ਮੈਂ ਫਿਰ ਵੀ ਆਪਣੇ ਐਸੋਸੀਏਸ਼ਨ ਦੇ ਵਿੱਚ ਐਪਲੀਕੇਸ਼ਨ ਦਿੱਤੀ ਆ ਵੀ ਜੇ ਉਹ ਮੇਰੀ ਗਲਤੀ ਆ ਮੇਰੇ ਪੱਲੇ ਪਾਈ ਜਾਵੇ, ਜੋ ਇਹਦੀ ਗਲਤੀ ਆ ਉਹ ਇਹ ਤੋਂ ਜੋ ਮਾਫੀਨਾਮਾ ਬਣਦਾ ਇਹ ਤੋਂ ਕਹਾਇਆ ਜਾਵੇ, ਜਾਂ ਜਿਹੜੀ ਇਹਦੀ ਗਲਤੀ ਆ ਉਹ ਇਹ ਆਪਣਾ ਮੰਨੇ।
ਪੈਸੇ ਬਾਬੂ ਜੀ ਉਹ ਵੀ ਦੱਸੋ, ਪੈਸੇ ਕਦ ਦਊਂਗਾ ਜੀ?
ਇੱਕ ਬਾਈ ਜੀ, ਸਾਡੀ ਨਾ ਵਪਾਰੀ ਦੇ ਨਾਲ ਗੱਲ ਹੋਈ ਆ ਉੱਥੇ, ਉਹਨੇ ਮਤਲਬ ਹਲੇ ਤੱਕ ਬਾਈ ਨੂੰ ਜਿਵੇਂ ਇਹਨੇ ਇੱਕ ਲੱਖ ਰੁਪਈਆ ਐਡਵਾਂਸ ਦਿੱਤਾ ਹੋਇਆ, ਬਹਾਦਰ ਬਾਈ ਨੇ ਆਪਣੇ ਕੋਲੋਂ ਦਿੱਤਾ ਹੋਇਆ, ਬਹਾਦਰ ਬਾਈ ਨੂੰ ਹਲੇ ਤੱਕ ਉਹ ਲੱਖ ਰੁਪਈਆ ਜਿਹੜਾ ਬਾਈ ਨੇ ਇਹਨੂੰ ਐਡਵਾਂਸ ਦਿੱਤਾ ਹੋਇਆ, ਉਹ ਵੀ ਇਹਨੇ ਬਹਾਦਰ ਬਾਈ ਨੂੰ ਹਲੇ ਮਿਲਿਆ ਨਹੀਂ ਹੈਗਾ।
ਹਾਂਜੀ।
ਬਹਾਦਰ ਬਾਈ ਦਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਹੀ ਪੈਂਡਿੰਗ ਆ ਹਲੇ ਵਪਾਰੀ ਕੰਨੀ।
ਉਹਨੇ ਮਤਲਬ ਇੱਕ ਲੱਖ ਪੱਚੀ ਹਜ਼ਾਰ ਰੁਪਏ ਰੋਕਿਆ ਹੋਇਆ ਫਿਲਹਾਲ।
ਇਹ ਇਹਦੇ ਵਿੱਚ ਬਾਈ ਜੀ ਜਿਹੜਾ ਭਾੜਾ ਇਹ ਬਿਲਟੀ ਤੇ ਲੱਗਿਆ ਹੋਇਆ, ਇਹ ਇੱਕ ਲੱਖ ਚਾਲੀ ਹਜ਼ਾਰ ਨਹੀਂ, ਇੱਕ ਲੱਖ ਪੱਚੀ ਹਜ਼ਾਰ ਇਹ ਭਾੜਾ, ਤੇ ਇੱਕ ਲੱਖ ਪੱਚੀ ਹਜ਼ਾਰ ਇਹ ਭਾੜਾ ਇਹ ਬਾਈ ਨੂੰ ਮਿਲਣਾ ਸੀ ਟਰੱਕ ਵਾਲੇ ਨੂੰ, ਜਿਹਦੇ ਵਿੱਚੋਂ ਟਰਾਂਸਪੋਰਟਰ ਨੇ ਲੱਖ ਰੁਪਈਏ ਇੱਧਰ ਦੇ ਚੁੱਕੇ ਨੇ ਤੇ ਵਪਾਰੀ ਤੋਂ ਟਰਾਂਸਪੋਰਟਰ ਨੇ ਇੱਕ ਲੱਖ ਪੱਚੀ ਹਜ਼ਾਰ ਲੈਣਾ।
ਤੇ ਜੀ ਅਰੇ ਲੱਖੇ ਹੀ ਮਿਲਿਆ ਜੀ।
ਉਹ ਮਾਲ ਉਹਨੇ ਫੋਟੋਆਂ ਜੋ ਭੇਜਤੀਆਂ, ਵਪਾਰੀ ਨੇ ਆਪਦੇ ਪ੍ਰੂਫ ਆ ਭੇਜਤੇ ਨੇ ਜੀ। ਠੀਕ ਆ, ਇਹ ਹੁਣ ਜਿਹੜਾ ਮਾਲਕ ਆ ਗੱਡੀ ਦਾ ਬਾਈ, ਇਹ ਕਹਿੰਦਾ ਵੀ ਜਿਹੜੇ ਇਹ ਜਿਹੜੇ ਪ੍ਰੂਫ ਵਪਾਰੀ ਨੇ ਭੇਜੇ ਨੇ, ਇਹ ਉਹਨੇ ਗੋਦਾਮ ਚੋਂ ਭੇਜਤੇ ਆਪਦੇ ਲਾਲ ਮਾਲ ਦੇ, ਵੀ ਸਾਡੀ ਗੱਡੀ 'ਚ ਮਾਲ ਲਾਲ ਨਹੀਂ ਹੋਇਆ।
ਇਹ ਸਾਡੀ ਵੀਡੀਓ ਨਹੀਂ ਹੈਗੀ ਕੋਈ ਵੀ, ਇਹ ਸਾਡਾ ਮਾਲ ਥੋੜ੍ਹਾ ਜੀ ਲਾਲ ਮਾਲ ਦੇ, ਸਾਡਾ ਤਾਂ ਇੱਕ ਨੰਬਰ ਮਾਲ ਸੀਗਾ ਜੀ।
ਉਹ ਹੁਣ ਇਹਨਾਂ ਨੂੰ ਪਤਾ ਜਾਂ ਵਪਾਰੀ ਨੂੰ ਪਤਾ ਜਾਂ ਇਹਨਾਂ ਦੇ ਰੱਬ ਨੂੰ ਪਤਾ ਵੀ ਕਿਹੜਾ ਝੂਠ ਬੋਲਦਾ।
ਬਿਲਕੁਲ,
ਪਰ ਇਹਦੇ ਵਿੱਚ ਜਿਹੜਾ ਹੁਣ
ਮਤਾ ਖਾਣੇ ਲਈ
ਮਤਾ ਇਹ ਆਪਣੇ ਔਖਾ ਕੰਮ ਹੋ ਗਿਆ ਦੋਏ ਧਿਰਾਂ ਨੂੰ, ਟਰਾਂਸਪੋਰਟਰ ਦਾ ਇੱਕ ਲੱਖ ਪੱਚੀ ਹਜ਼ਾਰ ਫਸਿਆ ਹੋਇਆ ਤੇ ਡਰਾਈਵਰ ਸਾਹਿਬ ਦਾ ਪੱਚੀ ਹਜ਼ਾਰ ਫਸਿਆ ਹੋਇਆ। ਵਪਾਰੀ ਨੇ ਆਪਦਾ ਮਾਲ ਲਹਾ ਲਿਆ, ਇੱਕੀਵੇਂ ਦਿਨ ਗੱਡੀ ਉੱਥੇ ਪਹੁੰਚ ਗਈ, ਇੱਕ ਤਰੀਕ ਨੂੰ ਉਰੋਂ ਭਰੀ ਆ ਤੇ ਇੱਕੀਵੇਂ ਦਿਨ ਜਾ ਕੇ ਗੁਹਾਟੀ ਗੱਡੀ ਖਾਲੀ ਹੋ ਗਈ। ਤੇ ਹੁਣ ਬਾਈ ਤੂੰ ਦੱਸ, ਇੱਕ ਇਹ ਟਰਾਂਸਪੋਰਟ ਦਾ ਨਾਮ ਗਲਤ ਲਿਆ ਗਿਆ ਸੀ
ਉਹਦੀ ਆਪਾਂ ਗਲਤੀ ਮੰਨਦੇ ਆ ਜੀ।
ਵਾਧੇ ਵਾਲੀ ਵਾਧੇ ਵਾਲੀ ਵੀ।
ਤੇ ਬਾਈ ਦੱਸ ਹੁਣ ਤੂੰ,
ਜਿਹੜੀ ਵਾਧੇ ਵਾਲੀ ਦੀ ਬਾਈ ਜੀ, ਉਹ ਆਪਾਂ ਨੇ ਵੈਸੇ ਕਿਹਾ ਤੀ, ਬਾਕੀ ਜਦ ਪਹਿਲੀ ਆਪਾਂ ਗੱਡੀ ਭਰਦੇ ਰਹੇ, ਜਦ ਆਪਣਾ ਕੋਈ ਚੱਲਦਾ ਰਿਹਾ, ਅਸੀਂ ਤੇ ਉਹਦੇ ਅੰਕਲ ਕਹਿੰਦਾ ਮੈਂ ਇੰਨਾ ਭਾੜਾ ਲੱਗੂਗਾ ਤਾਂ ਇੰਨਾ ਹੀ ਦਵਾਂਗੇ, ਆਪਾਂ ਬੇਟੀ ਵੱਲ ਧਿਆਨ ਮਾਰਦੀ ਨਹੀਂ ਸੀ ਹੈਗੀ।
ਤੁਹਾਨੂੰ ਜਿੰਨਾ ਭਾੜਾ ਹੁਣ ਤੱਕ ਕਰਿਆ ਉਹ ਭਾੜਾ ਮਿਲਦਾ ਰਿਹਾ,
ਹੂੰ ਉਹ ਮਿਲਦਾ ਰਿਹਾ, ਪਰ ਉਹਦੇ ਤੇ ਵਿੱਚ ਲੱਗਿਆ ਹੁੰਦਾ ਸੀ, ਪਰ ਅਸੀਂ ਅੰਕਲ ਨੂੰ ਨਹੀਂ ਕਦੇ ਕਿਹਾ।
ਉਹ ਉਹ ਚਾਹੇ ਯਾਰ ਵੀਹ ਲੱਗ ਗਿਆ, ਤੀਹ ਲੱਗ ਗਿਆ, ਪਰ ਜੇ ਤੇਰੇ ਨਾਲ ਇੱਕ ਲੱਖ ਤੀਹ ਕਰ ਲਿਆ ਤਾਂ ਤੁਹਾਡਾ ਤੁਹਾਡਾ ਇੱਕ ਤੀਹ ਮਿਲਿਆ, ਉਹ ਚੋਂ ਕਦੇ
ਹਾਂਜੀ ਹਾਂਜੀ, ਉਹ ਆਪਾਂ ਨੂੰ ਮਿਲਦਾ ਰਿਹਾ ਜੀ। ਹਾਂ ਮਿਲਦਾ ਰਿਹਾ। ਕਈ ਵਾਰ ਬੇਟੀ ਇੱਕ ਚਾਲੀ ਦੀ ਵੀ ਹੁੰਦੀ ਸੀ, ਇੱਕ ਪੰਤਾਲੀ ਦੀ ਵੀ ਹੁੰਦੀ ਸੀ।
ਉਹ ਉਹ ਦੋ ਲੱਖ ਦੀ ਵੀ ਹੋਊ, ਉਹ ਛੱਡੋ, ਆਪਣੇ ਨਾਲ ਭਾੜਾ ਹੋ ਗਿਆ ਇੱਕ ਸੱਠ, ਤਾਂ ਆਪਾਂ ਨੂੰ ਇੱਕ ਸੱਠ ਮਿਲਿਆ।
ਹਾਂ ਜੀ ਹਾਂ, ਹਾਂਜੀ ਹਾਂਜੀ ਮਿਲਿਆ ਜੀ। ਲੱਖ ਹੋਰੇ ਮਿਲ ਜਾਂਦਾ, ਸੱਠ ਪੈਂਹਠ ਹਜ਼ਾਰ ਉੱਧਰ ਮਿਲ ਜਾਂਦਾ, ਸੱਠ ਮਿਲ ਜਾਂਦਾ।
ਉਹ ਤਾਂ ਹੁਣ ਤੱਕ ਤੇ ਇਹ ਵੀ ਹੁਣ ਗੱਲਾਂ ਚੋਂ ਪਤਾ ਲੱਗਿਆ ਬਈ ਜਿਵੇਂ ਤੁਸੀਂ ਅਜੇ ਗੱਡੀ ਭਰੀ ਨਹੀਂ ਹੁੰਦੀ ਸੀ ਤੇ ਤੁਹਾਡੀ ਕਿਸ਼ਤ ਆ ਜਾਂਦੀ ਸੀ, ਤੇ ਬਹਾਦਰ ਸਿੰਘ ਹੋਣੀ ਕਿਸ਼ਤ ਨੂੰ ਪੈਸੇ ਤੁਹਾਨੂੰ ਐਡਵਾਂਸ ਦੇ ਦਿੰਦੇ ਸੀ ਪਹਿਲਾਂ।
ਹਾਂਜੀ ਹਾਂਜੀ ਹਾਂਜੀ। ਨਹੀਂ ਪੈਸੇ ਦਿੰਦੇ ਸੀ, ਸਾਡੀ ਕੂਲ ਟਿੱਪ ਗੱਡੀ 'ਚ ਅੱਠ ਅੱਠ ਦਿਨ ਖੜੀ ਰਹਿੰਦੀ ਸੀ, ਤਾਂ ਕਰਕੇ ਦੇਣੇ ਪੈਂਦੇ ਸੀ।
ਹਾਂਜੀ, ਨਹੀਂ ਉਹ ਇਹ
ਸਾਡੀ ਆਹ ਕੂਲ ਟਿੱਪ ਸਮਰਾਲਾ ਰੋਡ ਤੇ ਇੱਥੇ ਫੈਕਟਰੀ ਆ ਜਿਹੜੀ ਨਹਿਰ ਵਾਲੀ ਰੋਡ, ਉੱਥੇ ਗੱਡੀ ਆਪਣੀ ਕਦੇ ਪੰਜ ਦਿਨ ਕਦੇ ਛੇ ਦਿਨ ਭਰਦੀ ਹੋ ਰਹਿੰਦੀ ਸੀ। ਉਹਦੀ
ਭਰਦੀ ਰਹਿੰਦੇ ਸੀ।
ਪਰ ਤੈਨੂੰ ਪੈਸੇ ਪਹਿਲਾਂ ਪੈਂਦੇ ਨੇ, ਨਹੀਂ ਭਰਨ ਤੋਂ ਪਹਿਲਾਂ ਯਾਰ, ਆਉਣ ਤੋਂ ਪਹਿਲਾਂ, ਕਿਉਂਕਿ ਵਾਧੇ ਵਾਲੀ ਗੱਲ
ਦਿਹਾੜੀ ਆਪਾਂ ਨੂੰ ਪੱਚੀ ਸੌ ਬੰਦੇ ਦੀ ਪੈ, ਆਪਾਂ ਹੁਣ ਜਦ ਪੈਸੇ ਲੈ ਲਏ ਫਿਰ ਭਰਨੀ ਪੈਣੀ ਹੈ ਜੀ।
ਹਾਂ, ਨਹੀਂ ਐਡਵਾਂਸ ਵਪਾਰੀ ਤੋਂ ਪਹਿਲਾਂ ਹੀ, ਵਪਾਰੀ ਦਾ ਐਡਵਾਂਸ ਤਾਂ ਕੋਈ ਨਹੀਂ ਆਉਂਦਾ ਸੀ।
ਜਦ ਪੈਸੇ ਆਪਾਂ ਐਡਵਾਂਸ ਲੈ ਲਿਆ ਫਿਰ ਭਰਨੀ ਪੈਣੀ ਹੈ। ਹਾਂਜੀ, ਨਹੀਂ ਉਹ ਹੁਣ ਚਾਚੇ ਨੂੰ ਪਤਾ ਹੋਊਗਾ ਜੀ।
ਨਹੀਂ ਆਪਾਂ ਗੱਡੀ ਭਰ ਕੇ ਐਡਵਾਂਸ ਹੋਊ ਵਪਾਰੀ ਆਪਾਂ ਨੂੰ।
ਹਾਂ ਨਹੀਂ ਵਪਾਰੀ ਆਪਾਂ ਚਾਚੇ ਤੋਂ
ਉਹ ਤਾਂ ਜਦੋਂ ਵਪਾਰੀ ਦੀ
ਪਹਿਲਾਂ ਕਿਵੇਂ ਪਾ ਦੂਗਾ ਹੁਣ ਬਿਨਾਂ
ਚਾਚੇ ਤੋਂ ਲੈਣਾ ਹੁੰਦਾ ਯਾਰ।
ਤੁਹਾਨੂੰ ਤੁਹਾਨੂੰ ਤਾਂ ਟਰਾਂਸਪੋਰਟਰ ਪੈਸੇ ਪਾਉਂਦਾ ਤੇ ਵੀ ਚੱਕੋ ਪੁੱਤ ਪੰਜਾਹ ਹਜ਼ਾਰ ਰੁਪਈਆ,
ਬਿਲਟੀ ਤੋਂ ਮਾਲਾ ਦੇ ਦਿਓ।
ਹਾਂ ਜੀ ਹਾਂ, ਜਦੇ ਨਾ ਹਾਂ ਭਰੋ ਆਪਾਂ ਤਾਂ ਹੋਰ ਵੀ ਦਸ ਵੀਹ ਹਜ਼ਾਰ ਦੇ ਦੇਣਾ ਵੀ ਨਾ ਕੋਈ ਗੱਲ ਨੀ, ਕੰਮ ਚੱਲਣਾ ਚਾਹੀਦਾ।
ਤੁਸੀਂ ਆਪਣੀ ਕਿਸ਼ਤ ਭਰੋ, ਵੀ ਤੁਹਾਡੇ ਤੁਹਾਨੂੰ ਪੈਸੇ ਐਡਵਾਂਸ ਦੇ ਹੀ ਰੱਖਦੇ ਸੀ ਇਹ।
ਹਾਂ ਜੀ ਐਡਵਾਂਸ।
ਪਰ ਤੁਹਾਡਾ ਜਿਹੜਾ ਹੁਣ ਇਹ ਰੌਲਾ ਪਿਆ, ਜਿਹੜਾ ਤੁਸੀਂ ਫਰਨੀਚਰ ਪਾ ਲਿਆ ਸਹਾਰਨਪੁਰੋਂ, ਉਹ ਸਹਾਰਨਪੁਰ ਵਾਲੀ ਗੱਡੀ ਫੜੀ ਗਈ,
ਹਾਂ ਜੀ ਹਾਂਜੀ, ਉੱਤੋਂ ਸਹਾਰਨਪੁਰ ਰੋਕਿਆ ਆਪਾਂ ਨੇ। ਹਾਂਜੀ, ਸਹਾਰਨਪੁਰ ਵਾਲੀ ਗੱਡੀ ਫੜੀ ਗਈ, ਉਹ ਕਹਿੰਦੇ ਵੀ ਪਹਿਲਾਂ ਉੱਪਰਲਾ ਮਾਲ।
ਨੇ ਗੱਡੀ ਲਾਈ ਹੋਈ ਆ, ਪੱਚੀ ਟਨ ਤੇ ਲਾਈ ਹੋਈ ਆ ਇਹਨਾਂ ਦੀ ਗੱਡੀ, ਪੱਚੀ ਟਨ ਇਹ ਮਾਲ ਆ। ਹੁਣ ਤੁਸੀਂ ਆਪਾਂ ਚਲੋ ਸਾਰੇ ਬੈਠੇ ਆ, ਤੁਸੀਂ ਇਹ ਦੱਸੋ ਵੀ ਵਪਾਰੀ ਦਾ ਉਹਦੇ ਵਿੱਚ ਕੀ ਕਸੂਰ ਆ ਜਿਹਨੇ ਪੱਚੀ ਟਨ ਮਾਲ ਤੇ ਗੱਡੀ ਲਾਈ, ਪੱਚੀ ਟਨ ਦਾ ਉਹਨੇ ਭਾੜਾ ਦਿੱਤਾ, ਪੂਰਾ ਭਾੜਾ ਲਾਇਆ ਉਹਨੇ, ਘੱਟ
ਹਾਂ ਉਹਨੇ ਭਾੜਾ
ਗੱਲ ਇਹਦੇ
ਉਹਨੇ ਘੱਟ ਭਾੜਾ ਨਹੀਂ ਲਾਇਆ ਵੀ ਮੈਂ ਵੀ ਤੁਸੀਂ ਗੱਡੀ ਦੇ ਉੱਤੇ ਮਾਲ ਪਾਉਂਗੇ। ਹੁਣ ਉਹ ਵਪਾਰੀ ਤਾਂ ਆਪਣੇ ਕੋਲੋਂ ਸੱਤਵੇਂ ਅੱਠਵੇਂ ਦਿਨ ਗੱਡੀ ਮੰਗੂਗਾ ਨਾ ਜੀ, ਜਿਹਨੇ ਭਾੜਾ ਪੂਰਾ ਦਿੱਤਾ। ਹੁਣ ਜਦੋਂ ਉਹ ਵਪਾਰੀ ਨੂੰ ਬਿਨਾਂ ਦੱਸੇ ਆਪਾਂ ਮਾਲ ਪਾ ਲਾਂਗੇ ਤੇ ਉਹਦੇ ਕੋਲ ਗੱਡੀ ਇੱਕੀਵੇਂ ਦਿਨ ਪਹੁੰਚੂਗੀ ਗੱਡੀ, ਤਾਂ ਵਪਾਰੀ, ਤੁਸੀਂ ਦੱਸੋ ਜੀ, ਉਹਦੇ ਵਿੱਚ ਵਪਾਰੀ ਤੇ ਟਰਾਂਸਪੋਰਟਰ ਕੀ ਕਰੂਗਾ ਉਹਦੇ ਵਿੱਚ?
ਹਾਂ ਵੀ ਦੱਸੋ।
ਲਿਆਓ ਇੱਧਰ ਕਰਾਓ ਮੈਨੂੰ ਗੱਲ।
ਇਹਦੇ ਵਿੱਚ ਜੀ ਹੁਣ।
ਅੱਜ।